Guru Gobind Singh Ji channel subscribe ਕਰਿਓ ਪਿਆਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਸੰਗਤ ਜੀ, ਆਪਾਂ ਇਹਨਾਂ ਬੇਨਤੀਆਂ ਨੂੰ ਅੱਜ ਸਾਂਝਾ ਕਰਾਂਗੇ ਪਿਆਰਿਓ ਕਿ ਕਲਯੁੱਗ ਦੇ ਵਿੱਚ ਅੱਗੇ ਕੀ ਕੁਝ ਹੋਣਾ ਹੈ, ਧਰਤੀ ਦਾ ਕਿਹੜਾ ਹਿੱਸਾ ਜਿਹੜਾ ਹੈ ਉਹ ਬਚੇਗਾ। ਆਪਾਂ ਇਹਨਾਂ ਬੇਨਤੀਆਂ ਨੂੰ ਜਿਹੜਾ ਹੈ ਸਮਝਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਲਯੁੱਗ ਜਿਹੜਾ ਹੈ ਉਹ ਹਰ ਥਾਂ ਭਾਰੂ ਹੈ। ਸੋ ਆਪਾਂ ਵੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਹੈ ਅੱਜ ਦੇ ਸਮੇਂ ਦੇ ਵਿੱਚ ਸਾਡਾ ਨੁਕਸਾਨ ਹੋ ਰਿਹਾ ਹੈ, ਸਾਡਾ ਨੁਕਸਾਨ ਹੋਇਆ ਪਿਆ ਹੈ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੈ। ਬੇਨਤੀ ਕਰਕੇ ਧਿਆਨ ਦਿਵਾਵਾਂ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, ਜਬ ਇਹ ਗਹਿ ਵਿਪਰਨ ਕੀ ਰੀਤ ਤੋ ਮੈਂ ਨਾ ਕਰੋ ਇਨਕੀ ਪ੍ਰਤੀਤ। ਜਦ ਇਹ ਵਿਪਰਾਂ ਵਾਲੀ ਰੀਤ ਕਰਨ ਲੱਗ ਜਾਣਗੇ, ਲੋਕਾਂ ਦੇ ਪਿੱਛੇ ਲੱਗ ਜਾਣਗੇ, ਉਦੋਂ ਕਹਿੰਦੇ ਵੀ ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰਨੀ, ਕਿਉਂਕਿ ਮੈਂ ਇਹਨਾਂ ਤੇ ਯਕੀਨ ਨਹੀਂ ਕਰ ਸਕਦਾ। ਜਦੋਂ ਇਹ ਆਪਣੇ ਆਪ ਦੇ ਵਿੱਚ ਨਿਰਾਲੇ ਰਹਿਣਗੇ, ਮੇਰੀ ਸਿੱਖਿਆ ਤੇ ਚੱਲਣਗੇ, ਆਪਣੇ ਗੁਰੂ ਨੂੰ ਮੰਨ ਕੇ ਚੱਲਣਗੇ, ਆਪਣੇ ਗੁਰੂ ਤੇ ਭਰੋਸਾ ਕਰਕੇ ਚੱਲਣਗੇ, ਉਦੋਂ ਕਹਿੰਦੇ ਇਹਨਾਂ ਦਾ ਸਭ ਕੁਝ ਹੀ ਬਣੇਗਾ ਤੇ ਉਦੋਂ ਇਹ ਤੱਕ ਨਿਰਾਲੇ ਰਹਿਣਗੇ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਉਦੋਂ ਤੱਕ ਕਹਿੰਦੇ ਸਾਰੀਆਂ ਸ਼ਕਤੀਆਂ, ਸਾਰੀਆਂ ਸਾਡੀਆਂ ਪਾਵਰਾਂ ਜਿਹੜੀਆਂ ਨੇ ਉਹ ਨਾਲ ਨੇ ਇਹਨਾਂ ਦੇ। ਜਦੋਂ ਇਹ ਵਿਪਰਾਂ ਵਾਲੀਆਂ ਰੀਤਾਂ ਕਰਨ ਲੱਗ ਜਾਣਗੇ, ਉਦੋਂ ਫਿਰ ਕਹਿੰਦੇ ਵੀ ਸਾਡਾ ਇਹਨਾਂ ਦਾ ਕੋਈ ਰਿਸ਼ਤਾ ਨਹੀਂ ਹੋਏਗਾ ਸਾਡੇ ਨਾਲ। ਸੋ ਪਿਆਰਿਓ, ਅੱਜ ਗੁਰੂ ਤੋਂ ਦੂਰ ਆ, ਗੁਰੂ ਦੀ ਬੇਅਦਬੀ ਤੇ ਸਤਿਗੁਰੂ ਦੀ ਪਾਵਨ ਬਾਣੀ ਦਾ ਨਿਤਨੇਮ ਨਾ ਕਰਨਾ, ਸਤਿਗੁਰ ਸੱਚੇ ਪਾਤਸ਼ਾਹ ਤੋਂ ਦੂਰ ਜਾਣਾ, ਡੇਰਿਆਂ ਤੇ ਜਾ ਕੇ ਧੱਕੇ ਖਾਣੇ, ਨੱਕ ਰਗੜਨੇ, ਬਾਬਿਆਂ ਨੂੰ, ਦੁਨਿਆਵੀਆਂ ਨੂੰ ਜਾ ਕੇ ਜਿਹੜਾ ਮੱਥਾ ਟੇਕਣਾ ਤੇ ਕਹਿਣਾ ਬਾਬਾ ਜੀ ਕਿਰਪਾ ਕਰੋ, ਇਹ ਸਭ ਕੁਝ ਕਲਯੁੱਗ ਦੀ ਨਿਸ਼ਾਨੀ ਹੈ ਪਿਆਰਿਓ। ਕਿਹੜਾ ਹਿੱਸਾ ਧਰਤੀ ਦਾ ਜਿਹੜਾ ਬਚੇਗਾ? ਸਾਧ ਸੰਗਤ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਲਿਆ ਜਾਏਗਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਨਾਲ ਜੁੜਿਆ ਰਹੇਗਾ ਜਿਹੜਾ ਫਿਰਕਾ, ਜਿਹੜਾ ਤਬਕਾ, ਜਿਹੜਾ ਹਿੱਸਾ, ਉਹੀ ਬਚੇਗਾ ਧਰਤੀ ਦਾ, ਬਾਕੀ ਨਹੀਂ ਤੇ ਸਭ ਕੁਝ ਨਸ਼ਟ ਹੋਣਾ ਤੇ ਤੈਅ ਹੈ। ਅੱਜ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਗੁਰੂ ਘਰਾਂ ਦੇ ਵਿੱਚ ਐਸੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਬੜੀ ਸ਼ਰਮ ਵਾਲੀ ਗੱਲ ਹੈ। ਸ਼ਰੇਆਮ ਗੁਰੂ ਘਰਾਂ ਦੇ ਵਿੱਚ ਵੜ ਕੇ ਗੁਰੂ ਦੀ ਬੇਅਦਬੀ, ਗੁਰੂ ਕੋਲ ਤੰਬਾਕੂ ਲੈ ਕੇ ਜਾਣਾ, ਗੁਰੂ ਘਰਾਂ ਦੇ ਵਿੱਚ ਬਲਾਤਕਾਰ ਹੋਣੇ ਤੇ ਗੁਰੂ ਘਰ ਗੁਰੂ ਦਾ ਸਤਿਕਾਰ ਨਾ ਹੋਣਾ, ਐਸੇ ਕੱਪੜੇ ਪਹਿਨ ਕੇ ਜਾਣੇ, ਨੰਗੇ ਸਿਰ ਜਾ ਵੜਨਾ, ਜੋੜੇ ਜੁੱਤੀਆਂ ਲੈ ਕੇ ਜਾ ਵੜਨਾ, ਇੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਾ ਕੇ ਸ਼ਰੇਆਮ ਅੰਗ ਪਾੜ ਦੇਣੇ ਤੇ ਹਜ਼ੂਰੀ ਦੇ ਵਿੱਚ ਪਿਸ਼ਾਬ ਕਰਨਾ। ਇੱਦਾਂ ਤੁਸੀਂ ਵੇਖ ਰਹੇ ਹੋ ਨਾ ਸਾਰਾ ਕੁਛ, ਇਹ ਸਭ ਕੁਝ ਕਲਯੁੱਗ ਦੇ ਅਧੀਨ ਹੋ ਰਿਹਾ, ਜਿਹੜੇ ਲੋਕਾਂ ਦੀ ਮੱਤ ਮਾਰੀ ਜਾ ਚੁੱਕੀ ਹੈ।
ਜਿਹੜੇ ਲੋਕ ਇਹ ਨਹੀਂ ਸਮਝ ਰਹੇ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਨ ਦੇ ਨਾਲ ਤੁਹਾਡਾ ਕੀ ਸਬਰ ਦੇਗਾ। ਸੋ ਪਿਆਰਿਓ, ਗੁਰੂ ਇੱਕ ਗਿਆਨ ਹੈ, ਸ਼ਬਦ ਇੱਕ ਗਿਆਨ ਹੈ, ਸ਼ਬਦ ਨੂੰ ਮਿਟਾਇਆ ਕੁਝ ਨਹੀਂ ਹੋਣਾ। ਪਿਆਰਿਓ, ਇਹ ਤਾਂ ਬਹੁਤ ਵੱਡੀ ਅੱਗੇ ਦੀ ਗੱਲ ਹੈ, ਤੁਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ। ਜਿੰਨਾ ਮਿਟਾਉਣ ਦੀ ਕੋਸ਼ਿਸ਼ ਕਰੋਗੇ ਉਨਾ ਹੀ ਵੱਧ ਚੜੇਗਾ। ਇਹ ਗੁਰੂ ਦੀਆਂ ਬੇਅਦਬੀਆਂ ਕਿਉਂ ਹੋ ਰਹੀਆਂ ਨੇ? ਇੱਕ ਸੋਚੀ ਸਮਝੀ ਹੋਈ ਸਾਜ਼ਿਸ਼ ਹੈ ਪਿਆਰਿਓ। ਇਹਨਾਂ ਚੀਜ਼ਾਂ ਤੋਂ ਸੁਚੇਤ ਹੋਈਏ ਤਾਂ ਜੋ ਕੋਈ ਬੇਅਦਬੀ ਨਾ ਕਰ ਸਕੇ। ਜਿਹੜੇ ਲੋਕਾਂ ਨੇ ਇਹ ਠਾਣਿਆ ਹੋਇਆ ਨਾ ਵੀ ਇਸ ਗੁਰੂ ਦੀ ਬੇਅਦਬੀ ਕਰਨੀ, ਉਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ ਵੀ ਸੰਗਤ ਸੁਚੇਤ ਹੈ ਭਾਈ, ਗੁਰੂ ਪ੍ਰਤੀ ਸੁਚੇਤ ਹੋਈਏ, ਕਲਯੁਗ ਦੀਆਂ ਇਹਨਾਂ ਹਵਾਵਾਂ ਤੋਂ ਬਚੀਏ। ਕਿਵੇਂ ਬਚਿਆ ਜਾਏਗਾ? ਜਦੋਂ ਅਸੀਂ ਗੁਰੂ ਦਾ ਨਾਮ ਲਵਾਂਗੇ, ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਲਵਾਂਗੇ, ਉਹਦੀ ਦਿੱਤੀ ਸਿੱਖਿਆ ਤੇ ਚੱਲਾਂਗੇ, ਫੇਰ ਸ਼ਾਇਦ ਸਾਡਾ ਭਲਾ ਹੋ ਜੇ, ਨਹੀਂ ਤਾਂ ਫਿਰ ਬਹੁਤ ਮੁਸ਼ਕਲ ਹੈ ਪਿਆਰਿਓ। ਇਸ ਕਰਕੇ ਗੁਰੂ ਦੀ ਸਿੱਖਿਆ ਤੇ ਚੱਲੀਏ। ਸੁਣਿਐ ਦੂਖ ਪਾਪ ਕਾ ਨਾਸ, ਇਹ ਗੱਲ ਹਮੇਸ਼ਾ ਯਾਦ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ,